10 ਸਾਲਾਂ ਤੋਂ ਮੰਗ ਕਰਦੇ ਆ ਰਹੇ ਹਾਂ। ਉਦੋਂ ਬਾਦਲ ਸਰਕਾਰ ਸੀ, ਕਾਂਗਰਸ ਆ ਗਈ, ਹੁਣ ਆਪ ਵਾਲੇ ਆ ਰਹੇ ਨੇ। ਅਸੀਂ ਇਹੀ ਕੁਝ ਕਰਦੇ ਰਹਾਂਗੇ। ਜਾਂ ਬਰਗਾੜੀ ਇਕੱਠੇ ਹੁੰਦੇ ਸੀ, ਜਾਂ ਉਰੇ ਕਿਸਾਨੀ ਮੋਰਚਾ ਲੱਗਿਆ ਹੋਇਆ ਸੀ, ਜਾਂ ਉੱਥੇ ਬੰਦੀ ਸਿੰਘਾਂ ਦਾ ਮੋਰਚਾ, ਇਹ ਮੂਰਖ ਤੁਰੇ ਫਿਰਦੇ ਨੇ ਲੋਕ। ਸਰਕਾਰਾਂ ਕਾਹਦੇ ਵਾਸਤੇ ਚੁਣਦੇ ਹਾਂ ਅਸੀਂ? ਵੀ ਸਾਡੇ ਜਿਹੜੇ ਇਹ ਹੱਕ ਨੇ, ਜਿਹੜੇ ਮੁੱਦੇ ਨੇ ਸਾਡੇ ਹੱਲ ਕਰਨਗੇ। ਇੱਥੇ ਤੁਰੇ ਫਿਰਦੇ ਹੋਣੇ ਬਾਦਲ ਵਾਲੇ, ਹੁਣ ਇਹ ਭਾਲਦੇ ਫਿਰਦੇ ਨੇ ਵੀ ਸਾਨੂੰ। ਇਹ ਉਦੋਂ ਜਦੋਂ ਇਹਨਾਂ ਦੇ ਰਾਜ 'ਚ ਹੋਈਆਂ ਸੀ, ਉਦੋਂ ਕਿਉਂ ਨਹੀਂ ਬੋਲੇ? ਉਦੋਂ ਕਿਉਂ ਨਹੀਂ ਇਹ ਕੁਰਸੀਆਂ ਛੱਡੀਆਂ ਇਹਨਾਂ ਨੇ?
ਅਸੀਂ ਬੰਦੀ ਸਿੰਘ ਰਿਹਾ ਕਰਾਵਾਂਗੇ ਬਾਦਲ ਪਰਿਵਾਰ ਵਾਲੇ, ਜੇ ਕਹਿੰਦੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਬਿੱਲ ਬਣਾਵਾਂਗੇ, ਸਖਤ ਕਾਨੂੰਨ ਲੈ ਕੇ ਆਵਾਂਗੇ, ਕੀ ਲੱਗਦਾ ਲੋਕ ਦੁਬਾਰੇ ਵੋਟ ਪਾਉਣਗੇ ਇਹਨਾਂ ਨੂੰ?
ਇਹ ਨਹੀਂ ਇਹ ਲੰਬੜਦਾਰ ਨਹੀਂ ਬਣਦਾ। ਇਹ ਜਿਹੜਾ ਉਸ ਮਰਜ਼ੀ ਕਰ ਲੇ, ਲੰਬੜਦਾਰ ਨਹੀਂ ਬਣ ਸਕਦਾ। ਇੱਕ ਬੰਦਾ ਆਪਦੇ ਘਰ ਦੇ ਵਿੱਚ ਨਹੀਂ ਰਹਿ ਸਕਦਾ। ਤੁਸੀਂ ਉਹਨਾਂ ਨੂੰ ਰੱਖ ਕੇ ਸਾਰੀ ਦਿਹਾੜੀ ਕੇ ਅੰਦਰ ਬੈਠਾ ਰਿਹਾ, ਬਹੁਤ ਔਖਾ ਉਹਦਾ, ਫਿਰ 400 ਫੁੱਟ ਦੇ ਉੱਤੇ ਬੈਠਾ।
ਜਿਹੜੇ ਬੰਦੀ ਸਿੰਘ ਨੇ ਆਪਣੇ ਰਾਜੋਆਣਾ ਜੀ ਕਹਿੰਦੇ 15 ਅਕਤੂਬਰ ਨੂੰ ਉਹਨਾਂ ਨੂੰ ਫਾਂਸੀ ਦਿੱਤੀ ਜਾਣੀ ਹੈ ਤੇ ਜਿਹੜੀ BSF ਹੈ ਉਹ ਤਾਇਨਾਤ ਕੀਤੀ ਜਾ ਰਹੀ ਹੈ punjab ਦੇ ਵਿੱਚ। ਮਾਹੌਲ ਕੀ ਲੱਗਦਾ, ਕਿਵੇਂ ਦਾ ਮਾਹੌਲ ਹੋ ਸਕਦਾ ਅੱਗੇ?
ਸਾਡੇ ਕੋਈ ਫਾਂਸੀ ਵਾਲੀ ਜਿਹੜੀ ਖਬਰ ਹੈ ਝੂਠੀ ਆ।
ਹੈਲੋ ਹੈਲੋ, ਪਿੱਛੇ ਮਾੜਾ ਜਿਹਾ। ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। ਅੱਜ ਜਿਹੜਾ ਟਾਵਰ ਵਾਲਾ ਮੋਰਚਾ, ਗੁਰਜੀਤ ਸਿੰਘ ਖਾਲਸਾ ਜੀ ਟਾਵਰ ਤੇ ਬੈਠੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਕੇ ਵੀ ਸਖਤ ਕਾਨੂੰਨ ਬਣਨਾ ਚਾਹੀਦਾ। ਅੱਜ ਸਾਲ ਹੋ ਚੁੱਕਿਆ ਏ, ਉਹਨਾਂ ਰੋਟੀ ਵੀ ਤਿਆਗੀ ਹੋਈ ਹੈ ਤੇ ਟਾਵਰ ਉੱਤੇ ਕਿਵੇਂ ਜ਼ਿੰਦਗੀ ਬਤੀਤ ਕਰ ਰਹੇ ਨੇ। ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਤਰਨਾ ਦਲ ਦੇ ਰਾਜਾ ਰਾਜ ਸਿੰਘ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ ਫਤਿਹ।
ਬਾਬਾ ਜੀ, ਸਾਲ ਹੋ ਗਿਆ ਜੀ ਅੱਜ ਟਾਵਰ ਤੇ ਬੈਠੇ ਨੇ ਗੁਰਜੀਤ ਸਿੰਘ ਖਾਲਸਾ ਜੀ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਵੀ ਹੁਣ ਅੱਜ ਇਕੱਠ ਵੀ ਵੱਧ ਰਿਹਾ, ਕੀ ਕਹੋਗੇ ਜੀ?
ਕਹਿਣਾ ਕਹਾਉਣ ਨੂੰ ਕੀ ਆ ਯਾਰ, ਹਰੇਕ ਵਾਰੀ ਇਹੀ ਕਹਿੰਦੇ ਆ ਵੀ ਜਿਹੜਾ ਬੇਅਦਬੀ ਦਾ ਇਨਸਾਫ ਦਿਓ। ਇਹਨਾਂ ਨੂੰ ਤਾਂ ਸਾਲ ਹੋ ਗਏ, ਸਾਨੂੰ 2.75 ਸਾਲ ਹੋ ਗਏ ਬੰਦੀ ਸਿੰਘਾਂ ਦੀ ਰਿਹਾਈ ਮੋਰਚਾ ਲੱਗਿਆ ਹੋਇਆ ਉੱਥੇ।
ਹਾਂਜੀ,
2.75 ਸਾਲ ਤੋਂ ਅਸੀਂ ਕਹਿ ਰਹੇ ਹਾਂ ਵੀ ਬੇਅਦਬੀਆਂ ਦਾ ਇਨਸਾਫ ਕਰੋ। 2.75 ਸਾਲ ਕਿਉਂ? 10 ਸਾਲ ਹੋ ਗਏ ਇਸ ਗੱਲ ਨੂੰ। ਬਰਗਾੜੀ ਦੇ ਵਿੱਚ 2015 ਦੇ ਵਿੱਚ ਆਹ ਨਵੰਬਰ ਦੇ ਅੱਜ ਦੇ ਦਿਨ ਉੱਥੇ ਬੇਅਦਬੀਆਂ ਹੋਈਆਂ। ਪੂਰੇ 10 ਸਾਲ ਹੋ ਗਏ। 10 ਸਾਲਾਂ ਤੋਂ ਲੋਕ ਮੰਗ ਕਰ ਰਹੇ ਨੇ ਵੀ ਸਾਨੂੰ ਇਨਸਾਫ ਦਿਓ। ਉੱਥੇ ਬਰਗਾੜੀ ਦੇ ਵਿੱਚ ਇਹ ਬੇਅਦਬੀ ਹੋਈ, ਲੋਕ ਸੜਕਾਂ ਤੇ ਉਤਰ ਆਏ। 13-14 ਤਰੀਕ ਨੂੰ ਡਾਂਗਾਂ ਚੱਲੀਆਂ, ਗੋਲੀਆਂ ਚੱਲੀਆਂ, ਉੱਥੇ 2 ਸਿੰਘ ਸ਼ਹੀਦ ਕਰੇ ਗਏ। ਅਸੀਂ 10 ਸਾਲਾਂ ਤੋਂ ਮੰਗ ਕਰਦੇ ਆ ਰਹੇ ਹਾਂ। ਉਦੋਂ ਬਾਦਲ ਸਰਕਾਰ ਸੀ, ਕਾਂਗਰਸ ਆ ਗਈ, ਹੁਣ ਆਪ ਵਾਲੇ ਆ ਰਹੇ ਨੇ। ਅਸੀਂ ਇਹੀ ਕੁਝ ਕਰਦੇ ਰਹਾਂਗੇ। ਇਹ ਲੋਕਾਂ ਤੋਂ ਸਾਨੂੰ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਹਨਾਂ ਨੂੰ ਸਾਰਾ ਕੁਝ ਯਾਦ ਆ ਜਾਂਦਾ। ਬੰਦੀ ਸਿੰਘ ਵੀ ਉਦੋਂ ਯਾਦ ਆਉਂਦੇ ਨੇ ਇਹਨਾਂ ਨੂੰ, ਉਦੋਂ ਇਹਨਾਂ ਨੂੰ ਸਾਰਾ ਕੁਝ ਯਾਦ ਆਉਂਦਾ।
ਇਹਨਾਂ ਨੇ ਵਾਅਦਾ ਕੀਤਾ ਸੀਗਾ ਵੀ 22 ਜਨਵਰੀ, 25 ਜਨਵਰੀ ਵੀ 2022 ਦੇ ਵਿੱਚ ਅਸੀਂ ਕਾਨੂੰਨ ਬਣਾਵਾਂਗੇ। 6 ਮਹੀਨੇ ਦਾ ਟਾਈਮ ਲਿਆ ਸੀਗਾ, ਹਾਲੇ ਤੱਕ ਕਾਨੂੰਨ ਕਿਉਂ ਨਹੀਂ ਬਣਿਆ? ਕੀ ਕਮੀ ਦੇਖ ਰਹੇ ਹੋ?
ਤੇ ਬਣਾਉਣ ਕਿਹਨੂੰ ਪੁੱਛਣਗੇ? ਕਹਿੰਦੇ ਅਸੀਂ ਕਮੇਟੀ ਬਣਾਈ ਹੈ, ਪੁੱਛਣਾ ਕਿਹਨੂੰ ਆ? ਸਾਰੇ ਲੋਕ ਇੱਥੇ ਸਾਰੇ ਧਰਮਾਂ ਦੇ ਆਗੂ ਆ ਰਹੇ ਨੇ। ਮੁਸਲਮਾਨ ਕਹਿ ਰਹੇ ਨੇ, ਹਿੰਦੂ ਕਹਿ ਰਹੇ ਨੇ, ਸਿੱਖ ਕਹਿ ਰਹੇ ਨੇ, ਈਸਾਈ ਕਹਿ ਰਹੇ ਨੇ, ਉਹ ਕਾਨੂੰਨ ਬਣਾਓ।
ਇਹ ਹੁਣ ਕਦੋਂ ਬਣਾਉਣਗੇ, ਕਿਹਨੂੰ ਪੁੱਛਣਾ?
ਨਹੀਂ, ਹੁਣ ਤਾਂ ਜਦੋਂ ਇੱਕ ਧਰਮ ਦਾ ਮੁੱਦਾ ਨਹੀਂ ਰਹਿ ਗਿਆ, ਸਾਰੇ ਧਰਮਾਂ ਦੇ ਕਹਿ ਰਹੇ ਨੇ ਵੀ ਸਾਰੇ ਧਰਮ ਬਰਾਬਰ ਨੇ।
ਫੇਰ ਉਹੀ ਗੱਲ ਕਰਦੇ ਆ ਨਾ ਅਸੀਂ, ਉਹੀ ਗੱਲ ਕਰਦੇ ਆ, ਫਿਰ ਕਿਉਂ ਨਹੀਂ ਬਣਾਉਂਦੇ, ਕਿਉਂ ਦੇਰੀ ਕਰ ਰਹੇ ਨੇ?
ਹਾਂ ਜੀ।
ਇਸ ਕਰਕੇ ਸਰਕਾਰ ਨੂੰ ਬਿਨਾਂ ਦੇਰੀ ਤੋਂ ਇਹ ਕਾਨੂੰਨ ਜਿਹੜੇ ਬਣਾ ਦੇਣੇ ਚਾਹੀਦੇ ਨੇ, ਤਾਂ ਕਿ ਜਿਹੜਾ ਦੋਸ਼ੀ ਆ ਉਹ ਇਹ ਡਰੇ ਕਰਨ ਲੱਗਿਆ ਵੀ ਇਹਦੀ ਸਜ਼ਾ ਸਖਤ ਹੋਣੀ ਆ।
ਤੇ ਜਥੇਬੰਦੀਆਂ ਸਾਰੀਆਂ ਪਹੁੰਚ ਰਹੀਆਂ ਨੇ, ਮੁਸਲਮਾਨ ਵੀ ਉਰੇ ਆ ਰਹੇ, ਮੁਸਲਮਾਨ ਭਾਈਚਾਰਾ, ਹਿੰਦੂ ਧਰਮ ਦੇ ਵੀ ਆ ਰਹੇ ਨੇ, ਜਿਹੜੇ ਲੀਡਰ ਸਾਹਿਬਾਨ ਨੇ ਬਾਕੀ ਪਾਰਟੀਆਂ ਦੇ ਵੀ ਲੀਡਰ ਨਹੀਂ ਉਰੇ ਪਹੁੰਚ ਰਹੇ, ਅਕਾਲੀ ਦਲ ਤੋਂ ਜਾਂ ਕਾਂਗਰਸ ਤੋਂ। ਇੱਕ ਹਰਪ੍ਰੀਤ ਸਿੰਘ ਦੀ ਵੀਡੀਓ ਤੋਂ ਬਾਅਦ ਇਹ ਗੱਲਬਾਤ ਹੋਈ ਸੀ ਗੁਰਜੀਤ ਸਿੰਘ ਖਾਲਸਾ ਨਾਲ, ਹਰਪ੍ਰੀਤ ਸਿੰਘ ਦੀ, ਗਿਆਨੀ ਹਰਪ੍ਰੀਤ ਸਿੰਘ, ਉਸ ਤੋਂ ਬਾਅਦ ਸੁਰਜੀਤ ਸਿੰਘ ਰੱਖੜਾ ਉਰੇ ਪਹੁੰਚੇ ਨੇ। ਕੀ ਲੱਗਦਾ, ਕੀ ਕਹਿਣਾ ਚਾਹੋਗੇ ਲੀਡਰ ਸਾਹਿਬਾਨਾਂ ਨੂੰ? ਕੋਈ ਪਾਰਟੀ ਵੱਲੋਂ ਕਿਉਂ ਨਹੀਂ ਕੋਈ ਆ ਰਿਹਾ? ਜਿਹੜੇ ਸਿਮਰਨਜੀਤ ਸਿੰਘ ਮਾਨ ਨੇ, ਉਹ ਵੀ ਸਿੱਖਾਂ ਦੀ ਸਿੱਖੀ ਦੀ ਬਹੁਤ ਗੱਲ ਕਰਦੇ ਨੇ, ਉਹ ਖੁਦ ਨਹੀਂ ਪਹੁੰਚੇ।
ਉਹ ਭਾਈ ਹੋਰ ਵੀ ਕਾਰਜ ਬਹੁਤ ਨੇ, ਕਿਹੜਾ ਇੱਕ ਕਾਰਜ ਆ? ਜਿਵੇਂ ਚੋਣ ਚੱਲ ਪਈ ਉਧਰ ਚਲੇ ਗਏ ਸਾਰੇ। ਤੇ ਮੰਗ ਤਾਂ ਸਾਰਿਆਂ ਦੀ ਇੱਕੋ ਹੀ ਹੈ ਨਾ, ਜਿਹੜਾ ਗੁਰੂ ਨੂੰ ਪਿਆਰ ਕਰਦਾ ਉਹਨੇ ਆਉਣਾ ਹੀ ਆਉਣਾ। ਬਾਕੀ ਰੁਝੇਵੇਂ ਨੇ ਸਭ ਦਾ, ਕਿਸੇ ਦਾ ਕੋਈ ਪਹਿਲਾਂ ਆ ਗਿਆ, ਕੋਈ ਪਿੱਛੋਂ ਆ ਗਿਆ, ਆ ਹੀ ਸਭ ਜਾਂਦੇ ਨੇ। ਇਸ ਕਰਕੇ ਸਰਕਾਰ ਨੂੰ ਦੇਖਣਾ ਚਾਹੀਦਾ ਲੋਕਾਂ ਦਾ, ਲੋਕ ਕੀ ਮੰਗ ਕਰਦੇ ਨੇ। ਆ ਕਮਲੇ ਤੁਰੇ ਫਿਰਦੇ ਜਿਹੜੇ ਇੱਥੇ ਆਉਂਦੇ ਨੇ, ਜਾਂ ਬਰਗਾੜੀ ਇਕੱਠੇ ਹੁੰਦੇ ਸੀ, ਜਾਂ ਉਰੇ ਕਿਸਾਨੀ ਮੋਰਚਾ ਲੱਗਿਆ ਹੋਇਆ ਸੀ, ਜਾਂ ਉੱਥੇ ਬੰਦੀ ਸਿੰਘਾਂ ਦਾ ਮੋਰਚਾ, ਇਹ ਮੂਰਖ ਤੁਰੇ ਫਿਰਦੇ ਨੇ ਲੋਕ। ਸਰਕਾਰਾਂ ਕਾਹਦੇ ਵਾਸਤੇ ਚੁਣਦੇ ਹਾਂ ਅਸੀਂ? ਵੀ ਸਾਡੇ ਜਿਹੜੇ ਇਹ ਹੱਕ ਨੇ, ਜਿਹੜੇ ਮੁੱਦੇ ਨੇ ਸਾਡੇ ਹੱਲ ਕਰਨਗੇ। ਜਿਹੜਾ ਕੁਰਸੀ ਤੇ ਕੇਰਾਂ ਚਿੰਬੜ ਜਾਂਦਾ ਉਹ ਭੁੱਲ ਜਾਂਦਾ, ਉਹਨਾਂ ਨੂੰ ਬੇਅਦਬੀ ਦੇ ਮੁੱਦੇ ਵੀ ਭੁੱਲ ਜਾਂਦੇ ਆ, ਉਹਨਾਂ ਨੂੰ ਬੰਦੀ ਸਿੰਘਾਂ ਦੀ ਰਿਹਾਈ ਵੀ ਭੁੱਲ ਜਾਂਦੇ, ਉਹਨਾਂ ਨੂੰ ਕਿਸਾਨਾਂ ਦੇ ਮੁੱਦੇ ਵੀ ਭੁੱਲ ਜਾਂਦੇ ਨੇ, ਉਹਨਾਂ ਨੂੰ ਸਾਰਾ ਕੁਝ ਭੁੱਲ ਜਾਂਦਾ। ਜਦੋਂ ਕੁਰਸੀਆਂ ਹੇਠੋਂ ਨਿਕਲ ਜਾਂਦੀਆਂ ਨੇ ਫਿਰ ਉਹਨਾਂ ਨੂੰ ਬੰਦੀ ਸਿੰਘ ਯਾਦ ਆਉਂਦੇ ਨੇ, ਫਿਰ ਉਹਨਾਂ ਨੂੰ ਬੇਅਦਬੀਆਂ ਵੀ ਯਾਦ ਆ ਜਾਂਦੀਆਂ ਨੇ। ਇੱਥੇ ਤੁਰੇ ਫਿਰਦੇ ਹੋਣੇ ਬਾਦਲ ਵਾਲੇ, ਹੁਣ ਇਹ ਭਾਲਦੇ ਫਿਰਦੇ ਨੇ ਵੀ ਸਾਨੂੰ ਇਹ ਉਦੋਂ ਜਦੋਂ ਇਹਨਾਂ ਦੇ ਰਾਜ 'ਚ ਹੋਈਆਂ ਸੀ ਉਦੋਂ ਕਿਉਂ ਨਹੀਂ ਬੋਲੇ, ਉਦੋਂ ਕਿਉਂ ਨਹੀਂ ਇਹ ਕੁਰਸੀਆਂ ਛੱਡੀਆਂ ਇਹਨਾਂ ਨੇ? ਬਸ ਆਹੀ ਗੱਲ ਆ
ਨਾ ਜੀ। ਮੈਨੀਫੈਸਟੋ ਦੇ ਵਿੱਚ ਹੁਣ ਅਗਲੀ ਸਰਕਾਰ ਬਣਦੀ ਹੈ 27 ਦੇ ਵਿੱਚ, ਜੇ ਕਹਿੰਦੇ ਨੇ ਅਸੀਂ ਬੰਦੀ ਸਿੰਘ ਰਿਹਾ ਕਰਾਵਾਂਗੇ ਬਾਦਲ ਪਰਿਵਾਰ ਵਾਲੇ, ਜੇ ਕਹਿੰਦੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਬਿੱਲ ਬਣਾਵਾਂਗੇ, ਸਖਤ ਕਾਨੂੰਨ ਲੈ ਕੇ ਆਵਾਂਗੇ, ਕੀ ਲੱਗਦਾ ਲੋਕ ਦੁਬਾਰੇ ਵੋਟ ਪਾਉਣਗੇ ਇਹਨਾਂ ਨੂੰ?
ਇਹ ਨਹੀਂ ਇਹ ਲੰਬੜਦਾਰ ਨਹੀਂ ਬਣਦਾ, ਇਹ ਜਿਹੜਾ ਉਸ ਮਰਜ਼ੀ ਕਰ ਲੇ, ਲੰਬੜਦਾਰ ਨਹੀਂ ਬਣ ਸਕਦਾ, ਠੀਕ ਆ ਨਾ? ਜਦੋਂ ਇਹਨਾਂ ਕੋਲ ਤਾਕਤ ਸੀ ਉਦੋਂ ਤਾਂ ਇਹਨਾਂ ਨੇ ਕਰਿਆ ਨਹੀਂ ਹੈਗਾ। ਉਦੋਂ ਕਹਿੰਦੇ ਸੀ ਪਹਿਲੀ ਘੁੱਗੀ ਛੱਡਾਂਗੇ, ਉਦੋਂ ਘੁੱਗੀਆਂ ਇਹਨਾਂ ਦੀਆਂ ਕਿੱਧਰ ਚਲੀ ਗਈਆਂ ਸੀ, ਮਰ ਗਈਆਂ ਸੀ। ਇਹ ਸਿਰਫ ਲੋਕਾਂ ਨੂੰ ਭਰਮਾਉਣ ਵਾਸਤੇ ਆ। ਬੇਅਦਬੀ ਵੀ ਉਦੋਂ ਹੀ ਯਾਦ ਆਉਂਦੀ ਹੈ, ਬੰਦੀ ਸਿੰਘ ਵੀ ਉਦੋਂ ਜਦੋਂ ਵੀ ਹੁਣ ਸੱਤਾ ਤੋਂ ਬਾਹਰ ਹੋ ਗਏ, ਜਦੋਂ ਸੱਤਾ ਦੇ ਕੋਈ ਕਾਬਜ਼ ਹੋ ਜਾਂਦਾ। ਕੈਪਟਨ ਨੇ ਸਰਕਾਰ ਬਣਾਈ, ਗੁਟਕਾ ਸਾਹਿਬ ਹੱਥ 'ਚ ਫੜ ਕੇ ਅਸੀਂ ਇਨਸਾਫ ਕਰਾਂਗੇ, ਕਰਿਆ। ਫਿਰ ਇਹਨਾਂ ਨੇ ਕਿਹਾ ਵੀ ਅਸੀਂ 24 ਘੰਟੇ ਇਨਸਾਫ ਕਰ ਦਾਂਗੇ। ਉਹ 24 ਘੰਟੇ ਕਦੋਂ ਆਉਣਗੇ? ਸਰਕਾਰ ਇਹਨਾਂ ਸਵਾ 5 ਸਾਲ ਹੋਣ ਵਾਲੇ ਨੇ, ਸਾਲ ਰਹਿ ਗਿਆ ਇੱਕ, ਕਦੋਂ ਕਰਨਗੇ? ਇਸ ਕਰਕੇ ਜਿਹੜੀ ਕੋਈ ਸਰਕਾਰ ਜਦੋਂ ਵੀ ਕੋਈ ਆਉਂਦੀ ਆ ਉਹ ਸਭ ਕੁਝ ਭੁੱਲ ਜਾਂਦੀ ਆ, ਲੋਕਾਂ ਦੇ ਮੁੱਦੇ ਭੁੱਲ ਜਾਂਦੀ ਆ। ਕੋਈ ਗੱਲ ਨਹੀਂ, ਇਹਨਾਂ ਦਾ ਸਮਾਂ ਥੋੜ੍ਹਾ ਰਹਿ ਗਿਆ। ਜਿਵੇਂ ਬਾਦਲ ਕੇ ਕਾਂਗਰਸ ਭਾਜਪਾ ਵਾਲੇ ਤੋਰਿਆ ਨਾ ਇੱਥੋਂ, ਇਸੇ ਤਰ੍ਹਾਂ ਇਹਨਾਂ ਨੂੰ ਲੋਕਾਂ ਨੇ ਘਰੇ ਬਿਠਾ ਦੇਣਾ, ਫਿਰ ਬੈਠੇ ਮੱਖੀਆਂ ਮਾਰਨ, ਫਿਰ ਰੌਲਾ ਪਾਉਣਗੇ ਵੀ ਆਹ ਕਰੋ।
ਹੁਣ ਇੱਕ ਖਬਰ ਵੱਡੀ ਆ, ਬਹੁਤ ਵੱਡੀ ਆ ਰਹੀ ਹੈ, ਜਿਹੜੇ ਬੰਦੀ ਸਿੰਘ ਨੇ ਆਪਣੇ ਰਾਜੋਆਣਾ ਜੀ ਕਹਿੰਦੇ 15 ਅਕਤੂਬਰ ਨੂੰ ਉਹਨਾਂ ਨੂੰ ਫਾਂਸੀ ਦਿੱਤੀ ਜਾਣੀ ਹੈ ਤੇ ਜਿਹੜੀ BSF ਹੈ ਉਹ ਤਾਇਨਾਤ ਕੀਤੀ ਜਾ ਰਹੀ ਹੈ punjab ਦੇ ਵਿੱਚ। ਮਾਹੌਲ ਕੀ ਲੱਗਦਾ, ਕਿਵੇਂ ਦਾ ਮਾਹੌਲ ਹੋ ਸਕਦਾ ਅੱਗੇ?
ਸਾਡੇ ਕੋਈ ਫਾਂਸੀ ਵਾਲੀ ਜਿਹੜੀ ਖਬਰ ਹੈ ਝੂਠੀ ਆ। ਜਿਹੜੇ ਵਕੀਲ ਨੇ ਹਰਪਾਲ ਸਿੰਘ ਮੰਝਪੁਰ, ਪੰਥਕ ਵਕੀਲ ਨੇ, ਉਹਨਾਂ ਨੇ ਵੀ ਕਹਿਤਾ ਵੀ ਇਹ ਗੱਲ ਨਹੀਂ ਹੈ, ਠੀਕ ਹੈ ਨਾ। ਹਜੇ ਤਾਂ ਉਹਨਾਂ ਨੇ ਇਹਨਾਂ ਨੂੰ ਕੇਂਦਰ ਨੂੰ ਕਿਹਾ ਵੀ ਇਹਨੂੰ ਛੱਡੋ ਜਾਂ ਫਾਂਸੀ ਦਿਓ, ਕਿਉਂ ਨਹੀਂ ਕੱਤੀ? ਉਹਦਾ ਰਾਜੋਆਣਾ ਸਾਹਿਬ ਵੀ ਕਹਿ ਰਹੇ ਨੇ ਵੀ ਮੈਨੂੰ ਇੱਕ ਪਾਸੇ ਲਾਓ। ਸਰਕਾਰਾਂ ਵਿੱਚ ਲਟਕਾ ਰਹੀਆਂ ਨੇ। ਜੇ ਉਹ
ਪਰ ਸੁਖਬੀਰ ਬਾਦਲ ਤਾਂ ਉਹਨਾਂ ਦੇ ਹੱਕ ਦੇ ਵਿੱਚ ਬਿਆਨ ਵੀ ਦੇ ਰਹੇ ਨੇ ਵੀ ਇਹਨਾਂ ਨੂੰ ਵੀ ਫਾਂਸੀ ਨਹੀਂ ਹੋਣੀ ਚਾਹੀਦੀ, ਉਹਨਾਂ ਦੀ ਜਿਹੜੀ ਫਾਂਸੀ ਦੀ ਸਜ਼ਾ ਉਮਰ ਕੈਦ ਦੇ ਵਿੱਚ ਤਬਦੀਲ ਹੋਣੀ ਚਾਹੀਦੀ ਆ।
ਤਾਂ ਉਦੋਂ ਹੀ ਲੋਕਾਂ ਨੇ ਜਦੋਂ ਫਾਂਸੀ ਦੇਣ ਦਾ ਹੁਕਮ ਕਰ ਰਿਹਾ ਸੀ, ਉਦੋਂ ਹੀ ਲੋਕਾਂ ਨੇ ਕਹਿਤਾ ਸੀਗਾ। ਇਹ ਤਾਂ ਹੁਣ ਵੋਟਾਂ ਬਣਾਉਣ ਦੇ ਮਾਰੇ ਬਹੁਤ ਕੁਝ ਕਰਦੇ ਫਿਰਦੇ ਨੇ। ਇਹਨਾਂ ਨੇ ਬਹੁਤ ਕੁਝ ਕਰਨਾ, ਆਉਣ ਆਹ ਸਾਲ ਕੁ ਦੇ ਵਿੱਚ ਬਹੁਤ ਕੁਝ ਹੋਣਾ।
ਤੇ ਅੱਜ ਮੋਰਚਾ ਜਿਹੜਾ ਚੱਲ ਰਿਹਾ ਅੱਜ ਖਤਮ ਹੋਊਗਾ ਜਾਂ ਇਹਦੇ ਬਾਰੇ ਕੋਈ ਮੰਗ ਪੂਰੀ ਹੋਊਗੀ, ਸਰਕਾਰ ਨਾਲ ਗੱਲਬਾਤ ਹੋਊਗੀ, ਕਿਸੇ ਕਮੇਟੀ ਜੋ ਬਣੀ ਹੋਈ ਉਹਦੇ ਨਾਲ ਗੱਲਬਾਤ ਹੋਊਗੀ, ਕੀ ਹੁਣ ਕਿਵੇਂ ਨਿਬੜੂਗਾ ਜੀ ਹੁਣ ਇਹ?
ਇਹ ਤਾਂ ਜਿਹੜਾ ਹੁਣ ਕਮੇਟੀ ਬਣੀ ਆ ਉਹ ਕੀ ਅਗਲਾ ਐਕਸ਼ਨ ਲੈਂਦੀ ਆ। ਅਸੀਂ ਤਾਂ ਨਾਲ ਖੜੇ ਆ, ਅਸੀਂ ਘਰੇ ਜਾਂਦੇ ਕੋਈ ਨਹੀਂ। ਪਹਿਲਾਂ ਬਰਗਾੜੀ ਮੋਰਚਾ ਲੱਗਿਆ, ਫਿਰ 328 ਸਰੂਪਾਂ ਦਾ ਮੋਰਚਾ ਲੱਗਿਆ, ਫਿਰ ਕਿਸਾਨੀ ਮੋਰਚਾ ਲੱਗਿਆ, ਫਿਰ ਸੰਭੂ ਵਾਲਾ ਮੋਰਚਾ ਲੱਗਿਆ, ਫਿਰ ਬੰਦੀ ਸਿੰਘ ਵਾਲਾ ਮੋਰਚਾ ਲੱਗਿਆ, ਹੁਣ ਆਹ ਟਾਵਰ। ਅਸੀਂ ਤਾਂ ਇੱਥੇ ਤੁਰੇ ਫਿਰਦੇ ਆ, ਅਸੀਂ ਤਾਂ ਘਰੇ ਨਹੀਂ ਜਾਂਦੇ।
ਨਹੀਂ, ਅੱਜ ਕੋਈ ਆਰ ਜਾਂ ਪਾਰ ਦੀ ਲੜਾਈ ਹੋਊ ਜੀ ਜਾਂ ਫਿਰ ਮੋਰਚਾ ਦੀ ਰਹੂ?
ਇਹ ਤਾਂ ਹੁਣ ਜਿਹੜੀ ਇੱਥੇ ਦੀ ਕਮੇਟੀ ਹੈ, ਜਿਵੇਂ ਉਹ ਕਹਿਣਗੇ ਅਸੀਂ ਤਾਂ ਸਹਿਯੋਗੀ ਆ ਉਹਨਾਂ ਦੇ, ਜਿਵੇਂ ਕਹਿਣਗੇ ਤਾਂ ਉਹਨਾਂ ਦੇ ਮਗਰ ਲੱਗ ਜਾਂਗੇ, ਜੋ ਫੈਸਲਾ ਲੈਣਗੇ।
ਕਿਉਂਕਿ ਸਾਲ ਹੋ ਗਿਆ ਨਾ ਉੱਪਰ 2x6 ਦੇ ਜਿਹੜੇ ਜਗ੍ਹਾ ਤੇ ਰਹਿ ਰਿਹਾ ਗੁਰਜੀਤ ਸਿੰਘ ਖਾਲਸਾ, ਰਹਿਣਾ ਵੀ ਬੜਾ ਔਖਾ ਹੈ, ਤੁਹਾਨੂੰ ਪਤਾ ਆਪਾਂ ਕਿੰਨਾ।
ਇਹ ਤਾਂ ਹੁਣ ਆਪਾਂ ਵੀ ਰਹਿ ਦੇਖਦੇ ਹਾਂ, ਇੱਥੇ ਤੁਰੇ ਫਿਰਦੇ ਆਪਾਂ, ਇੱਕ ਇੱਕ ਬੰਦਾ ਆਪਦੇ ਘਰ ਦੇ ਵਿੱਚ ਨਹੀਂ ਰਹਿ ਸਕਦਾ। ਤੁਸੀਂ ਉਹਨਾਂ ਨੂੰ ਰੱਖ ਕੇ ਸਾਰੀ ਦਿਹਾੜੀ ਨੂੰ ਅੰਦਰ ਬੈਠਾ ਰਿਹਾ ਬਹੁਤ ਔਖਾ, ਉਹਦਾ ਫਿਰ 400 ਫੁੱਟ ਦੇ ਉੱਤੇ ਬੈਠਾ।
ਉਹੀ ਕਹਿੰਦਾ ਜਜ਼ਬਾ ਇੱਕ ਉਹਨਾਂ ਲਈ, ਆਪਣੇ ਜਿਹੜੇ ਲੋਕ ਨੇ ਸਮਾਣੇ ਤੋਂ ਲੋਕ ਨੇੜੇ ਤੋਂ ਨਹੀਂ ਆ ਸਕਦੇ।
ਜਦੋਂ ਉਹਨਾਂ ਨੇ ਠਾਣ ਲਿਆ, ਦੇਖੋ, ਜਦੋਂ ਉਹਨਾਂ ਨੇ ਠਾਣ ਲਿਆ ਵੀ ਅਸੀਂ ਤਾਂ ਉਹ ਇਹ ਮੁੱਦਾ ਹੱਲ ਕਰਾ ਕੇ ਉਤਰਨਾ, ਜੇ ਉਹਨਾਂ ਨੇ ਉਤਰਨਾ ਹੁੰਦਾ ਉਦੋਂ ਹੀ ਉਤਰ ਜਾਂਦੇ।
ਅੱਜ ਕੋਈ ਕੋਸ਼ਿਸ਼ ਕੀਤੀ ਜਾਊਗੀ ਉਹਨਾਂ ਨਾਲ ਗੱਲਬਾਤ ਕਰਨ ਦੀ, ਉਹਨਾਂ ਨੂੰ ਮਨਾਉਣ ਦੀ?
ਉਹ ਕੋਸ਼ਿਸ਼ਾਂ ਚੱਲਦੀਆਂ ਨੇ ਇੱਥੇ, ਜੋ ਵੀ ਹੋਊ ਫੈਸਲਾ ਅਸੀਂ ਉਹਨਾਂ ਦੇ ਨਾਲ ਆ।
ਵੀ ਇਸ ਜਿਹੜੇ 6 ਮਹੀਨੇ ਦੀ ਕਮੇਟੀ ਜਿਹੜੀ ਬਣੀ ਹੈ, 6 ਮਹੀਨੇ ਟਾਈਮ ਹਲੇ ਹੋਇਆ ਨਹੀਂ ਹੈਗਾ, ਹਲੇ ਤੇ 3 ਮਹੀਨੇ ਹੋਏ ਨੇ, ਸ਼ਾਇਦ 3 ਮਹੀਨੇ ਵੀ ਹੋਰ ਹਲੇ ਵੇਟ ਕਰੂੰਗਾ, ਉਸ ਤੋਂ ਬਾਅਦ ਕੋਈ ਮੋਰਚਾ।
ਚਲੋ ਜਿਵੇਂ ਫੈਸਲਾ ਲੈਣਗੇ ਅਸੀਂ ਤਾਂ ਨਾਲ ਹੀ ਆ। 3 ਮਹੀਨਿਆਂ ਨੂੰ ਕੀ ਹੁਣ ਹੋਇਆ, ਬਣਾ ਦੇਣਾ ਕਮੇਟੀ, ਉਹ ਕਾਨੂੰਨ ਬਣਾਉਣ ਤੇ ਭਾਈ ਸਾਹਿਬ ਥੱਲੇ ਉਤਰਨਾ।
ਕੀ ਸੋਧ ਕਰ ਰਹੇ ਨੇ ਵੀ ਕਿਵੇਂ ਦਾ ਕਾਨੂੰਨ ਬਣਾਉਣਾ ਚਾਹੁੰਦੇ ਨੇ, ਕਿਉਂ ਇੰਨਾ ਮੈਂ ਟਾਈਮ ਲੱਗ ਰਿਹਾ ਚੀਜ਼ ਨੂੰ?
ਕਾਨੂੰਨ ਤਾਂ ਇਹੀ ਬਣਾਉਣਾ ਵੀ ਉਹਨੂੰ ਕਿਹੜੀ ਸਜ਼ਾ, ਹੁਣ ਸਜ਼ਾ ਤਾਂ ਫਾਂਸੀ ਦੀ ਹੋਵੇ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਲਿਵਿੰਗ ਗੁਰੂ ਦਾ ਸੁਪਰੀਮ ਕੋਰਟ ਨੇ ਦਰਜਾ ਦੇਤਾ, ਜਿਉਂਦੇ ਗੁਰੂ ਦਾ ਦਰਜਾ ਦੇਤਾ, ਫਿਰ ਉਹਦੇ ਉੱਤੇ ਕਤਲ ਦਾ ਪਰਚਾ ਹੋਣਾ ਚਾਹੀਦਾ ਨਾ, ਉਹ ਧਾਰਾ ਲੱਗਣੀ ਚਾਹੀਦੀ ਹੈ 295, ਇਹ ਧਾਰਾ ਕਿਉਂ ਲੱਗੇ?
ਠੀਕ ਹੈ ਜੀ ਬਾਬਾ ਜੀ, ਬਹੁਤ ਧੰਨਵਾਦ ਤੁਹਾਡਾ ਜੀ। ਤੇ ਅਸੀਂ ਗੱਲਬਾਤ ਕੀਤੀ ਹੈ ਬਾਬਾ ਰਾਜਾ ਰਾਜ ਸਿੰਘ ਜੀ ਨਾਲ ਤੇ ਕਹਿੰਦੇ ਕਾਨੂੰਨ ਬਣਨਾ ਚਾਹੀਦਾ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਮੇਜਰ, ਧੰਨਵਾਦ।